ਵਿਹਲੇ ਰਹਿ ਕੇ ਕੀ ਫਾਇਦਾ ਜੀ, ਘਰੇ ਮੰਜੇ ਤੋੜਾਂਗੇ, ਪੱਖੇ ਲਾਈਟ ਵੱਧ।
ਹੂੰ ਹਾਂ। ਉਰੇ ਵਿਹਲੇ ਬੈਠੇ ਆਂਗੇ ਜੇ ਆਪਾਂ ਦੇਖਿਆ ਜਾਵੇ ਤਾਂ।
ਮੈਂ ਕਹਿੰਦਾ ਇੱਥੇ ਇੰਨਾ ਨਜ਼ਾਰਾ ਨਾ ਪੁੱਛੋ, ਆ ਹੁਣ ਗਏ ਨੇ ਮੇਰੇ ਕੋਲੋਂ ਬੰਦੇ।
ਅੱਛਾ ਜੀ, ਦਿਹਾੜੀ ਪੈਂਦੀ ਹੈ ਵਧੀਆ ਜਾਂ ਫਿਰ ਨਹੀਂ?
ਹਾਂ ਜੀ, ਦਿਹਾੜੀ ਹੈ ਜੀ 250-300 ਰੁਪਈਆ, 400 ਰੁਪਈਆ ਵੀ ਬਣ ਜਾਂਦਾ ਕਦੇ, ਮਤਲਬ 300 ਤੋਂ ਘੱਟ ਨਹੀਂ।
ਬਹੁਤ ਹੁੰਦਾ ਨਾ ਚਲ ਆਪਣੇ। ਹਾਂ, ਠੀਕ ਆ।
ਵਧੀਆ ਕਾਰੋਬਾਰ ਆ, ਮੁੰਡੇ ਕਾਰੋਬਾਰ ਆਪਣਾ ਕਰਦੇ ਨੇ, ਮੈਨੂੰ ਤਾਂ ਕਰਨ ਨਹੀਂ ਦਿੰਦੇ।
ਕਾਰੋਬਾਰ ਕਰਾਂ। ਅੱਛਾ ਜੀ।
ਦੋ ਕੁੜੀਆਂ ਨੇ ਮੇਰੀਆਂ, ਜਵਾਈ ਡੱਕਦੇ ਨੇ, ਮੈਂ ਕਿਹਾ ਵੀ ਨਹੀਂ, ਮੈਂ ਵਿਹਲਾ ਨਹੀਂ ਰਹਿ ਸਕਦਾ।
ਹਾਂ, ਠੀਕ। ਵਿਹਲੇ ਰਹਿਣਾ ਔਖਾ ਹਨਾ। ਲੈ ਵੀ ਮਿੱਤਰੋ, ਖੜਿਆਂਗੇ ਬਾਈ ਆਪਾਂ ਪਿੰਡ ਸੀਟਾਂ ਵਾਲਾ ਦੇ ਵਿੱਚ ਤੇ ਬਾਪੂ ਜੀ ਮਿਲੇ ਨੇ, ਗੱਲਬਾਤ ਕਰਦੇ ਆ ਤੇ ਬਾਪੂ ਜੀ ਕੋਲੇ ਹੁੰਦੀ ਆ ਜੀ ਚਾਟ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਪੂ ਜੀ?
ਠੀਕ ਹੈ ਜੀ, ਵਧੀਆ।
ਠੀਕ ਹੈ ਜੀ। ਉਮਰ ਕਿੰਨੀ ਹੋ ਗਈ ਬਾਪੂ ਜੀ?
ਉਮਰ ਮੇਰੀ 71 ਕੁ ਸਾਲ ਦੀ ਹੈਗੀ, 70 ਤੇ ਇੱਕ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ ਚਾਟ ਦਾ?
ਚਾਟ ਦਾ ਕੰਮ ਤਾਂ ਜੀ ਮੈਂ ਸ਼ੁਰੂ 'ਚ ਜਦੋਂ ਮੈਂ 40 ਸਾਲ ਦਾ, 20 ਸਾਲ ਦਾ ਸੀ ਨਾ, ਮੈਂ ਸ਼ੁਰੂ 'ਚ ਇਹੀ ਕੰਮ ਕਰਿਆ ਸੀ ਚਾਟ ਦਾ।
ਹੂੰ ਹਾਂਜੀ। ਪਹਿਲਾਂ?
ਪਹਿਲੀਆਂ 'ਚ ਪਹਿਲਾਂ ਦਿਹਾੜੀ ਕਰਦੇ ਸੀ, ਫਿਰ ਆਪਾਂ ਚਾਟ ਬਣਾਉਣ ਲੱਗ ਗਏ।
ਠੀਕ ਆ। ਹਾਂ।
ਕਿਸੇ ਨੇ ਰਾਇ, ਤੁਹਾਡੇ ਵਰਗਾ ਬੰਦਾ ਸਿਆਣਾ ਮਿਲ ਗਿਆ ਵਧੀਆ ਕੋਈ, ਚਾਟ ਚੂਟ ਲੱਗ ਗਏ ਬਣਾਉਣ।
ਹਾਂਜੀ।
ਚਲੋ ਕੰਮ ਸ਼ੁਰੂ ਕਰ ਲਿਆ, ਰੇਹੜੀ ਲਿਆਂਦੀ, ਉਦੋਂ ਦੀ ਰੇਹੜੀ ਆ ਮੇਰੇ ਕੋਲ ਜੀ 60 ਸਾਲਾਂ ਦੀ।
ਹੂੰ ਹੂੰ ਠੀਕ ਆ।
ਫਿਰ ਮੈਂ ਦੁਕਾਨ ਕਰ ਲਈ ਜੀ ਅੱਡੇ 'ਤੇ।
ਕਾਹਦੀ ਦੁਕਾਨ ਕਰ ਲਈ?
ਦੁਕਾਨ ਪਰਚੂਨ, ਬਰਫ਼, ਸੋਡਾ, ਸਕੰਜਵੀਂ, ਸਬਜ਼ੀ ਭਾਜੀ, ਹਾਂ, ਨਾਲ ਸਿਲੰਡਰ, ਸਾਰਾ ਕੁਛ ਸੀ।
ਠੀਕ ਆ, ਠੀਕ ਆ। ਪਰਚੂਨ ਵਾਲੀ ਕਰ ਲਈ ਦੁਕਾਨ। ਹਾਂ।
ਦੁਕਾਨ ਮੈਂ ਕਰੀ ਆ 50 ਸਾਲ।
50 ਸਾਲ ਦੁਕਾਨ ਕਰੀ ਆ।
ਹਾਂਜੀ।
ਫਿਰ ਹੁਣ ਹੈਗੀ ਦੁਕਾਨ ਕਿ ਛੱਡਤੀ?
ਦੁਕਾਨ ਛੱਡਤੀ ਜੀ ਹੁਣ, ਮੁੰਡੇ ਅੱਡੋ ਅੱਡ ਹੋ ਗਏ, ਇਕੱਲੇ ਸੀ, ਕੰਮ ਕੋਈ ਹੁੰਦਾ ਨਹੀਂ ਸੀ।
ਦੁਕਾਨ ਛੱਡਤੀ। ਹੂੰ, ਠੀਕ ਆ।
ਫਿਰ ਆਪਾਂ ਇਕੱਲਿਆਂ ਜਿੰਨਾ ਕੁ ਹੁੰਦਾ ਉਨਾ ਕੁ ਕਰ ਲੈਂਦੇ ਹਾਂ।
ਠੀਕ ਆ। ਹੁਣ ਜਾਣੀ ਕਿ ਇੱਧਰ ਆ ਗਿਆ ਨਾ ਝਾਟ ਕਣੀ।
ਹਾਂਜੀ, ਇੱਕ ਸਾਲ ਹੋ ਗਿਆ ਜੀ ਮੈਨੂੰ ਇੱਧਰ ਆਇਆਂ ਨੂੰ।
ਆਹ ਕੀ ਚੀਜ਼ ਆ ਬਾਪੂ?
ਇਹ ਕਚਾਲੂ ਨੇ ਜੀ,
ਕਚਾਲੂ। ਲੈ ਵੀ ਇਹ ਹੈਗਾ ਜੀ ਕਚਾਲੂ। ਇਹ ਕੀ ਹੈ ਜੀ? ਇਹ ਆਲੂ ਆ ਗਿਆ, ਕੇਲੇ ਆ ਗਿਆ।
ਇਹ ਆਲੂ ਹੈ ਜੀ, ਉਹ ਅਗਲਾ ਕੇਲਾ।
ਯਾਨੀ ਕਿ ਬਾਈ ਕਚਾਲੂ, ਆਲੂ ਤੇ ਕੇਲਿਆਂ ਦੀ ਚਾਟ ਹੁੰਦੀ ਆ ਬਾਪੂ ਕੋਲੇ।
ਹਾਂਜੀ ਹਾਂ, ਨਾਲ ਸੇਬ ਪਾ ਦਈਦਾ ਵਿੱਚ।
ਸੇਬ ਵੀ ਪਾ ਦਿੰਦਾ ਹੈ।
ਹਾਂ ਜੀ ਹਾਂ,
ਠੀਕ ਆ। ਕਿੰਨੇ ਰੁਪਏ ਦੀ ਦਿੰਦੇ ਹੋ ਕੌਲੀ ਤੁਸੀਂ ਇਹ?
20 ਰੁਪਏ ਦੀ।
20 ਰੁਪਏ ਦੀ ਕੌਲੀ ਹੈ। ਸਹੀ ਗੱਲ।
ਬਾਕੀ ਜਿੰਨੇ ਦੀ ਕੋਈ ਮਰਜ਼ੀ ਲੈ ਜਾਂਦੇ ਨੇ, 100-100 ਦੀ, 50-50 ਦੀ ਇੱਥੋਂ ਲਿਜਾਂਦੇ ਨੇ, ਘਰ ਵਾਸਤੇ ਲੈ ਜਾਂਦੇ ਨੇ, 100 ਦੀ ਜਾਂ 50 ਦੀ।
ਅੱਛਾ, ਇਕੱਠੀ ਵੀ ਲੈ ਜਾਂਦੇ ਨੇ। ਲੈ ਮਿੱਤਰੋ, ਦੇਖ ਸਕਦੇ ਹੋ ਬਾਈ, ਜਿਹੜੇ ਕਹਿੰਦੇ ਨਾ ਵੀ ਪੰਜਾਬੀ ਕੰਮ ਨਹੀਂ ਕਰਦੇ, ਆਹ ਦੇਖ ਸਕਦੇ ਹੋ ਕਿ ਬਾਪੂ ਜੀ ਦੀ ਉਮਰ ਕਿੰਨੀ ਹੋ ਗਈ, ਕੰਮ ਦੇ ਉੱਪਰ ਲੱਗੇ ਹੋਏ ਨੇ, ਵਿਹਲੇ ਰਹਿਣਾ ਪਸੰਦ ਨਹੀਂ ਕਰਦੇ।
ਵਿਹਲਾ ਨਾ ਜੀ ਨਾ, ਮੈਂ ਵਿਹਲੇ ਰਹਿਣਾ ਪਸੰਦ ਨਹੀਂ ਕਰਦੇ ਜੀ, ਨਾ ਨਾ ਜੀ ਨਾ।
ਅੱਛਾ, ਵਿਹਲੇ ਰਹਿਣਾ ਪਸੰਦ ਨਹੀਂ ਕਰਦੇ ਜੀ।
ਵਿਹਲੇ ਰਹਿ ਕੇ ਕੀ ਫਾਇਦਾ ਜੀ, ਘਰੇ ਮੰਜੇ ਤੋੜਾਂਗੇ, ਪੱਖੇ ਲਾਈਟ ਵੱਧ।
ਹੂੰ ਹਾਂ। ਉਰੇ ਵਿਹਲੇ ਬੈਠੇ ਆਂਗੇ ਜੇ ਆਪਾਂ ਦੇਖਿਆ ਜਾਵੇ ਤਾਂ।
ਮੈਂ ਕਹਿੰਦਾ ਇੱਥੇ ਇੰਨਾ ਨਜ਼ਾਰਾ ਨਾ ਪੁੱਛੋ, ਆ ਹੁਣ ਗਏ ਨੇ ਮੇਰੇ ਕੋਲੋਂ ਬੰਦੇ 7-8 ਤੁਹਾਡੇ ਵਰਗੇ ਪੜ੍ਹੇ ਲਿਖੇ ਮੇਰੇ ਕੋਲ ਜਿਹੜੇ ਨੇ ਆ ਜਾਂਦੇ ਨੇ।
ਅੱਛਾ ਜੀ।
ਉਹ ਬੜਾ ਆਪਣਾ ਪ੍ਰੇਮ ਬੜਾ ਪਿੰਡ 'ਚ।
ਪ੍ਰੇਮ ਬੜਾ ਨਾ, ਪ੍ਰੇਮ ਨਾਲ ਹੀ ਕੰਮ ਚੱਲਦਾ।
ਆਹ ਹੁਣ ਇੱਕ ਮੈਂਬਰ ਉੱਠ ਕੇ ਗਿਆ, ਆਪਣਾ ਸਾਰਿਆਂ ਨਾਲ ਪ੍ਰੇਮ ਹੈ, ਸ਼ੁਰੂ ਤੋਂ ਆਪਾਂ ਗਵਾਈ ਨਹੀਂ ਕਿਸੇ ਨਾਲ, ਪ੍ਰੇਮ ਕਰਕੇ ਲੋਕ ਆ ਜਾਂਦੇ ਨੇ, ਬੜੇ ਖੁਸ਼ ਨੇ ਵੀ ਤੂੰ ਦੁਬਾਰਾ ਕੰਮ ਸ਼ੁਰੂ ਕਰ ਲਿਆ।
ਹਾਂ, ਠੀਕ ਹੈ ਜੀ। ਸਹੀ ਗੱਲ, ਸਹੀ ਗੱਲ ਹੈ। ਦਿਹਾੜੀ ਪੈਂਦੀ ਹੈ ਵਧੀਆ ਜਾਂ ਫਿਰ ਨਹੀਂ?
ਹਾਂ ਜੀ, ਦਿਹਾੜੀ ਹੈ ਜੀ 250-300 ਰੁਪਈਆ, 400 ਰੁਪਈਆ ਵੀ ਬਣ ਜਾਂਦਾ ਕਦੇ, ਮਤਲਬ 300 ਤੋਂ ਘੱਟ ਨਹੀਂ, 250-300 ਆਪਾਂ ਨੂੰ ਐਦੂ ਵਾਧੂ ਹੈ।
ਬਹੁਤ ਹੁੰਦਾ ਨਾ ਚਲ ਆਪਣੇ। ਹਾਂ, ਠੀਕ ਆ। 300 ਤੋਂ ਘੱਟ ਨਹੀਂ ਬਣਿਆ ਕਦੇ।
ਪਿਲਸਣ ਮਿਲਦੀ ਹੈ ਜੀ 1500।
ਵਾਧੂ ਆ। ਠੀਕ ਆ। ਬੇਬੇ ਹੈਗੀ ਹੈਗੀ ਜਾਂ ਫਿਰ ਅੱਛਾ, ਬੇਬੇ ਪੂਰੀ ਹੋ ਗਈ, ਇਕੱਲੇ ਹੋਗੇ।
ਹਾਂਜੀ ਨਾ ਜੀ, ਬੇਬੇ ਪੂਰੀ ਹੋ ਗਈ 3 ਸਾਲ। ਹਾਂ, ਬੇਬੇ ਪੂਰੀ, ਇਕੱਲੇ ਆ, ਬੱਚੇ ਨੇ ਦੋ ਬੱਚੇ ਵਿਆਹੇ ਨੇ, ਮੇਰੇ ਪੋਤਰੇ ਪਾਤਰੇ ਜਵਾਨ ਨੇ।
ਠੀਕ ਆ, ਬੱਚੇ ਨਾਲ ਨੇ ਆਪਣੇ? ਹਾਂ, ਠੀਕ ਆ, ਜਵਾਨ ਨੇ ਜੀ।
ਹਾਂਜੀ, ਵਧੀਆ ਕਾਰੋਬਾਰ ਆ, ਮੁੰਡੇ ਕਾਰੋਬਾਰ ਆਪਣਾ ਕਰਦੇ ਨੇ, ਮੈਨੂੰ ਤਾਂ ਕਰਨ ਨਹੀਂ ਦਿੰਦੇ।
ਕਾਰੋਬਾਰ ਕਰਾਂ। ਅੱਛਾ ਜੀ।
ਦੋ ਕੁੜੀਆਂ ਨੇ ਮੇਰੀਆਂ, ਜਵਾਈ ਡੱਕਦੇ ਨੇ, ਮੈਂ ਕਿਹਾ ਵੀ ਨਹੀਂ, ਮੈਂ ਵਿਹਲਾ ਨਹੀਂ ਰਹਿ ਸਕਦਾ।
ਹਾਂ, ਠੀਕ। ਵਿਹਲੇ ਰਹਿਣਾ ਔਖਾ ਹਨਾ। ਹਾਂ, ਵਧੀਆ ਕੰਮ ਆ, ਕੋਈ ਮਾੜਾ ਕੰਮ ਨਹੀਂ ਹੈਗਾ ਨਾ, ਕੋਈ ਮਾੜੀ ਚੀਜ਼ ਨਹੀਂ ਹੈਗੀ ਦੇਖਿਆ ਜਾਵੇ ਤਾਂ ਨਾ।
ਹੁਣ ਨਾ ਜੀ, ਕੰਮ ਤਾਂ ਵਧੀਆ ਜੀ। ਨਹੀਂ ਨਹੀਂ, ਆਪਾਂ ਕੋਈ ਮਾੜੀ ਚੀਜ਼ ਨਹੀਂ ਜੀ।
ਅਗਲੇ ਆਉਂਦੇ ਨੇ, ਬਹਿੰਦੇ ਨੇ, ਖੜ੍ਹਦੇ ਨੇ। ਆ ਹੁਣ ਮੰਡੀ ਆਜੂ ਜੀ, ਹੁਣ ਕੰਮ ਵਾਧੂ ਆਪਣਾ।
ਹੂੰ, ਵਾਧੂ ਕੰਮ ਆ, ਸਹੀ ਗੱਲ ਆ।
ਹਾਂ ਜੀ, ਹਾਂ ਜੀ, ਆਹ ਲੱਗ ਗਈ ਸਫਾਈ ਹੋਣ ਬਸ।
ਇੱਥੇ ਮੰਡੀ ਆ ਜਾਓ ਨਾ ਉਰੇ ਹੁਣ ਬੱਲ ਲੱਗੀ ਸਫਾਈ ਹੁਣ ਬਾਈ। ਦੇਖ ਸਕਦੇ ਹੋ ਨਾ, ਜੇ ਬਾਈ ਤੁਸੀਂ ਵੀ ਆਓ ਨਾ ਬਾਪੂ ਜੀ ਕੋਲੇ ਤਾਂ ਬਈ ਚਾਟ ਖਾ ਕੇ ਜ਼ਰੂਰ ਜਾਓ। ਸਿਰਫ 20 ਰੁਪਏ ਦੀ ਕੌਲੀ ਹੈਗੀ। ਤੇ ਦੇਖ ਸਕਦਾ ਸਾਹਮਣੇ ਪੁਲ ਆ ਬਾਈ, ਤੇ ਇੱਧਰ ਰਹਿ ਗਿਆ ਥਾਣਾ ਹਨਾ ਉਰੇ ਜੇ ਥਾਣਾ ਮੈਨੂੰ ਲੱਗਦਾ ਇਹ।
ਹਾਂ ਜੀ, ਉਹ ਸਾਹਮਣੇ ਆ ਜੀ, ਉਹ ਜਿੱਥੇ ਗੱਡੀ ਖੜੀ ਆ, ਉਹ ਲਾਈਟਾਂ ਜਗਦੀਆਂ।
ਹਾਂ, ਤੇ ਆ ਦਾਣਾ ਮੰਡੀ ਦੇ ਵਿੱਚ ਹੁੰਦਾ ਬਾਪੂ ਬਾਈ ਹਨਾ। ਤੁਸੀਂ ਇੱਥੇ ਆਓ ਤੇ ਬਾਪੂ ਜੀ ਨੂੰ ਮੌਕਾ ਜ਼ਰੂਰ ਦਿਓ ਹਨਾ ਬਾਈ।
ਹਾਂ,
ਜਿਹੜਾ ਮੇਰਾ ਵੀਰ ਇੱਧਰੋਂ ਆਵੇ, ਇੱਧਰ ਨਾਭਾ ਧੂਰੀ, ਨਾਭੇ ਤੋਂ ਧੂਰੀ ਆਉਂਦੇ ਹੋਏ ਨਾ ਤੁਸੀਂ ਬਾਈ ਬਾਪੂ ਜੀ ਰੁਕਿਓ ਜ਼ਰੂਰ ਬਾਈ ਨਾ ਦਾਣਾ ਮੰਡੀ ਦੇ ਵਿੱਚ।
ਨਾਭਾ, ਨਾਭਾ ਧੂਰੀ, ਧੂਰੀ, ਸੰਗਰੂਰ, ਮਲੇਰਕੋਟਲਾ, ਸਾਰਾ ਏਰੀਆ।
ਦਿਓ ਬਾਪੂ ਜੀ ਕਰਕੇ ਪਾ ਕੇ ਦੇਖੀਏ ਬਾਈ ਵੀ ਟੇਸਟ ਕਿੱਦਾਂ ਦਾ ਨਾ, ਸਵਾਦ ਹੀ ਹੋਊਗਾ ਯਾਰ।
ਲਓ ਜੀ, ਲਓ ਜੀ।
ਕੋਈ ਚੰਗੀ ਚੀਜ਼ ਹੈ, ਕੋਈ ਮਾੜੀ ਚੀਜ਼ ਨਹੀਂ ਹੈਗੀ। ਅਸੀਂ ਹਾਂ ਹੋਰ ਉਹਨਾਂ ਠੀਕ ਆ ਨਾ। ਅਸੀਂ ਦੇਖਦੇ ਆ ਰਹੇ ਵੀ ਯਾਰ ਵੀ ਕੋਈ ਪੰਜਾਬੀ ਵੀਰ ਮਿਲ ਜੇ, ਕੁਝ ਖਾ ਲਈਏ।
<laughs> ਅੱਛਾ ਜੀ,
ਤਾਂ ਮੁੜ ਕੇ ਆਇਆ ਮੈਂ ਉੱਥੋਂ। ਹਾਂ ਜੀ, ਮੈਂ ਅੱਜ ਨਾ ਆਇਆ, ਰੁਕਾਂਗੇ ਬਾਪੂ ਜੀ ਕੋਲੇ।
ਧੰਨਵਾਦ ਜੀ ਤੁਹਾਡੇ ਮਹਾਰਾਜ, ਬਹੁਤ ਵਧੀਆ, ਧੰਨਵਾਦ।
ਤੁਸੀਂ ਵੀ ਆਇਓ ਵੀ, ਧੰਨਵਾਦ, ਧੰਨਵਾਦ ਜੀ। ਇੱਕ ਹੋਰ ਬਣਾ ਦਿਓ ਜੀ।
ਅੱਛਾ ਜੀ, ਆਪਣੇ ਬੱਚਿਆਂ ਵਰਗੇ ਹੋ ਭਾਈ, ਬਹੁਤ ਧੰਨਵਾਦ ਆ।
ਹਾਂ ਹਾਂ,
ਤੁਹਾਨੂੰ ਪ੍ਰੇਮ ਲੱਗਿਆ ਤਾਂ ਤੁਸੀਂ ਉੱਥੋਂ ਇੰਨੀ ਦੂਰੋਂ ਮੁੜ ਕੇ ਆਏ ਹੋ।
ਪੂਰਾ ਘੈਂਟ ਆ ਯਾਰ।
ਸਾਡਾ ਉਹ ਹੈ ਜੀ।
ਆਇਓ ਬਈ, ਠੀਕ ਆ ਜੀ, ਆਇਓ ਖਾ ਕੇ ਜ਼ਰੂਰ ਜਾਇਓ।
ਹੁਣ ਅੱਡੇ 'ਤੇ ਖੜ੍ਹ ਜੂੰਗਾ ਜੀ 8 ਵਜੇ ਤੱਕ।
ਅੱਛਾ ਜੀ, ਕਿੰਨਾ ਟਾਈਮ ਖੜਦੇ ਹੋ ਵੈਸੇ?
ਚਲੋ ਮੈਂ 8 ਵਜੇ ਆ ਜਾਣਾ ਜੀ ਬਸ,
ਠੀਕ ਹੈ। ਤੜਕੇ ਕਿੰਨੇ ਵਜੇ ਆਉਣੇ ਹੋ?
ਤੜਕੇ 10 ਵਜੇ ਆ ਜਾਣਾ ਜੀ।
10 ਵਜੇ ਤੋਂ 8 ਵਜੇ ਤੱਕ ਹੈ।
ਮਾਲ ਮੂਲ ਉਬਾਲਣਾ ਪੈਂਦਾ ਨਾ ਜੀ, ਟਾਈਮ ਲੱਗਦਾ, ਉਹਦੇ ਕਰਕੇ ਫਿਰ 8 ਵਜੇ ਐਂ ਆਰਾਮ ਨਾਲ ਸਵੇਰੇ 6 ਵਜੇ ਉੱਠ ਕੇ ਤਿਆਰੀ ਕਰ ਲਈਦੀ ਹੈ।
ਸਹੀ ਗੱਲ ਆ ਜੀ।
ਲਓ ਲਓ ਵੀਰ ਜੀ।
ਠੀਕ ਹੈ ਬਾਪੂ ਜੀ, ਧੰਨਵਾਦ।